ਰੈਡੀ। ਇੱਕ ਵਾਰ ਕੁਦਰਤ ਨੇ ਕਿਸੇ ਖ਼ਾਸ ਕੰਮ ਲਈ ਆਪਣੇ ਧੀਆਂ-ਪੁੱਤਰਾਂ ਜੰਗਲੀ ਜਾਨਵਰਾਂ ਨੂੰ ਸੱਦਾ ਭੇਜਿਆ ਡੰਡੀ। ਇਸ ਕੰਮ ਦੀ ਜ਼ਿੰਮੇਵਾਰੀ ਜੰਗਲ ਦੇ ਰਾਜੇ ਸ਼ੇਰ ਦੀ ਲਾਈ ਗਈ ਡੰਡੀ। ਸ਼ੇਰ ਸਾਰੇ ਜਾਨਵਰਾਂ ਨੂੰ ਇਕੱਠੇ ਕਰਕੇ ਕੁਦਰਤ ਪਾਸ ਲੈ ਆਇਆ ਡੰਡੀ। ਕੁਦਰਤ ਨੇ ਆਉਂਦਿਆਂ ਹੀ ਸਾਰੇ ਜਾਨਵਰਾਂ ਨੂੰ ਜੀ ਆਇਆਂ ਆਖਿਆ ਅਤੇ ਸਾਰਿਆਂ ਉੱਤੇ ਨਿਗਾਹ ਮਾਰਦਿਆਂ ਬੋਲੀ, "ਲੂੰਬੜੀ ਨਹੀਂ ਆਈ ਡੰਡੀ।" ਕੁਦਰਤ ਮਾਂ, ਮੈਂ ਉਸਨੂੰ ਵੀ ਕਿਹਾ ਸੀ, ਪਰ ਪਤਾ ਨਹੀਂ ਕਿਉਂ ਨਹੀਂ ਆਈ? ਮੈਂ ਸਮਝ ਗਈ ਡੰਡੀ। ਉਹ ਤੁਹਾਨੂੰ ਸਾਰਿਆਂ ਨੂੰ ਲੜਾ ਕੇ ਵਿਹਲੀ ਖਾਂਦੀ ਰਹਿੰਦੀ ਆ ਡੰਡੀ। ਉਸਨੇ ਸੋਚਿਆ ਹੋਵੇਗਾ ਕਿ ਜੇ ਸਾਰੇ ਇਕੱਠੇ ਹੋ ਗਏ ਤਾਂ ਮੈਂ ਕਿਵੇਂ ਖਾਵਾਂਗੀ ਅਤੇ ਮੈਨੂੰ ਵੀ ਕੁਝ ਨਾ ਕੁਝ ਕੰਮ ਕਰਨਾ ਪਵੇਗਾ ਡੰਡੀ। ਉਸ ਤੋਂ ਚੌਕਸ ਰਹੋ ਡੰਡੀ। ਇੰਨਾ ਕਹਿ ਕੇ ਕੁਦਰਤ ਨੇ ਸਾਰਿਆਂ ਨੂੰ ਸੰਬੋਧਨ ਕਰਨਾ ਸ਼ੁਰੂ ਕੀਤਾ ਡੰਡੀ। ਤੁਹਾਡਾ ਭਰਾ, ਮੇਰਾ ਕਮਾਊ ਪੁੱਤ ਮਨੁੱਖ ਮੇਰੇ ਨਾਲ ਰੁੱਸ ਗਿਆ ਹੈ ਡੰਡੀ। ਹੁਣ ਤਾਂ ਮੇਰੇ ਉੱਤੇ ਹੱਥ ਵੀ ਚੁੱਕਣ ਲੱਗ ਗਿਆ ਡੰਡੀ। ਕਦੇ ਮੇਰੇ ਉੱਤੇ ਕੁਹਾੜਾ ਚਲਾਉਂਦਾ ਹੈ, ਕਦੇ ਮੇਰੇ ਪਾਣੀ ਵਿੱਚ ਜ਼ਹਿਰ ਪਾ ਦਿੰਦਾ ਹੈ ਅਤੇ ਮੈਨੂੰ ਅੱਗ ਨਾਲ ਝੁਲਸਾਉਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਜਿਸ ਨਾਲ ਤੁਹਾਡੇ ਘਰਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ ਡੰਡੀ। ਇੱਥੋਂ ਤੱਕ ਕਿ ਉਸਨੇ ਮੇਰੇ ਦੁਸ਼ਮਣ ਪ੍ਰਦੂਸ਼ਣ ਨਾਲ ਵੀ ਹੱਥ ਮਿਲਾ ਲਿਆ ਹੈ ਡੰਡੀ। ਉਸਦੀ ਸ਼ਹਿ ਉੱਤੇ ਪ੍ਰਦੂਸ਼ਣ ਨੇ ਮੇਰੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਹਨ ਡੰਡੀ। ਇਸ ਲਈ ਤੁਹਾਨੂੰ ਇਕੱਠੇ ਕਰਨ ਦਾ ਮਕਸਦ ਇਹੀ ਹੈ ਕਿ ਇਸ ਤੋਂ ਪਹਿਲਾਂ ਕਿ ਪ੍ਰਦੂਸ਼ਣ ਹੋਰ ਭਾਰੀ ਹਮਲੇ ਕਰੇ, ਤੁਸੀਂ ਮਨੁੱਖ ਨੂੰ ਪਿਆਰ ਨਾਲ ਸਮਝਾ ਕੇ ਮੇਰੇ ਕੋਲ ਲੈ ਆਓ ਡੰਡੀ। ਮਨੁੱਖ ਨੂੰ ਮਨਾ ਕੇ ਕੁਦਰਤ ਕੋਲ ਲਿਆਉਣ ਲਈ ਸ਼ੇਰ, ਬਾਂਦਰ ਅਤੇ ਭੇਡ ਦੀ ਜ਼ਿੰਮੇਵਾਰੀ ਆਪੋ-ਆਪਣੀ ਹੈਸੀਅਤ ਅਨੁਸਾਰ ਲਾ ਦਿੱਤੀ ਡੰਡੀ। ਸ਼ੇਰ ਜੰਗਲ ਦਾ ਰਾਜਾ ਅਤੇ ਵੱਧ ਤਾਕਤਵਰ ਹੋਣ ਕਰਕੇ ਉਹਨਾਂ ਦੀ ਸੁਰੱਖਿਆ ਅਤੇ ਹੋਰ ਕੰਮ ਵੀ ਉਸਨੂੰ ਦਿੱਤੇ ਗਏ ਡੰਡੀ। ਸਾਰੇ ਆਪੋ-ਆਪਣੇ ਕੰਮਾਂ ਵਿੱਚ ਜੁਟ ਗਏ ਡੰਡੀ। ਸ਼ੇਰ ਬਾਂਦਰ ਅਤੇ ਭੇਡ ਦੀ ਰਾਖੀ ਦੇ ਨਾਲ-ਨਾਲ ਉਹਨਾਂ ਦੇ ਕੰਮਾਂ ਉੱਤੇ ਵੀ ਨਜ਼ਰ ਰੱਖ ਰਿਹਾ ਸੀ ਡੰਡੀ। ਬਾਂਦਰ ਬਹੁਤ ਚਲਾਕ ਸੀ ਡੰਡੀ। ਉਸਨੇ ਪਹਿਲਾਂ ਤਾਂ ਮਨੁੱਖ ਨਾਲ ਯਾਰੀ ਪਾਈ ਡੰਡੀ। ਉਹ ਹਰ ਰੋਜ਼ ਇਕੱਠੇ ਹੁੰਦੇ। ਬਾਂਦਰ ਮਨੁੱਖ ਨੂੰ ਤਰ੍ਹਾਂ-ਤਰ੍ਹਾਂ ਦੇ ਜੌਹਰ ਦਿਖਾ ਕੇ ਪ੍ਰਭਾਵਿਤ ਕਰਨ ਲੱਗਾ ਡੰਡੀ। ਉਹ ਹਰ ਰੋਜ਼ ਕੱਪੜੇ ਬਦਲਦਾ, ਕਦੇ ਸੂਤੀ, ਕਦੇ ਰੇਸ਼ਮੀ ਅਤੇ ਕਦੇ ਪਾਟੇ-ਪੁਰਾਣੇ ਡੰਡੀ। ਕਦੇ ਨੱਚਣ-ਗਾਉਣਾ ਅਤੇ ਕਦੇ ਲੰਘਦੇ ਹਵਾਈ ਜਹਾਜ਼ ਵੱਲ ਦੇਖ ਟਪੂਸੀਆਂ ਮਾਰਨੀਆਂ ਆਦਿ ਡੰਡੀ। ਗੱਲ ਕੀ, ਹਰ ਕੰਮ ਵਿੱਚ ਮਨੁੱਖ ਨੂੰ ਆਪਣੇ ਅਨੁਸਾਰ ਢਾਲ ਲਿਆ ਡੰਡੀ। ਜਿਹੜਾ ਕੰਮ ਬਾਂਦਰ ਤੋਂ ਰਹਿ ਗਿਆ ਸੀ, ਉਹ ਉਸ ਦੀ ਭੈਣ ਭੇਡ ਨੇ ਪੂਰਾ ਕਰ ਦਿੱਤਾ। ਚਾਲ ਵਿੱਚ ਚਾਲ ਮਿਲਾਉਣਾ ਡੰਡੀ। ਬਾਂਦਰ ਨੇ ਕੰਮ ਸ਼ੁਰੂ ਕਰਨਾ ਅਤੇ ਭੇਡ ਨੇ ਮਨੁੱਖ ਭਰਾਵਾਂ ਨੂੰ ਆਪਣੇ ਮਗਰ ਲਾ ਕੇ ਲਿਆਉਣਾ ਡੰਡੀ। ਦੋਵਾਂ ਦੇ ਕੰਮ ਵਿੱਚ ਅੰਤਰ।